Rampura Phul national highway 7 ਦਿਖਾ ਰਿਹਾ ਤੁਹਾਨੂੰ। ਬਠਿੰਡਾ ਰੋਡ ਨੂੰ ਸਿੱਧਾ ਇੱਧਰੋਂ ਚੜ੍ਹਦਾ ਪੁਲ ਜੀ। ਪਰ ਇਹ ਰੋਡ ਤੇ ਐ ਮੰਨ ਲਓ ਜਿਹੜਾ ਘਟਨਾਵਾਂ ਵਾਪਰਨ ਦਾ ਡਰ ਆ, ਹਰ ਸਮੇਂ ਬਣਿਆ ਰਹਿੰਦਾ। ਤੇ ਦਿਨ ਕੁਝ ਘੱਟ ਹੀ ਪੈਂਦੇ ਨੇ ਕਿ ਐਕਸੀਡੈਂਟ ਇੱਥੇ ਦੂਜੇ ਤੀਜੇ ਦਿਨ, ਆਏ ਦਿਨ ਦੂਜੇ ਤੀਜੇ ਦਿਨ ਐਕਸੀਡੈਂਟ ਆ ਜਿਹੜੇ ਇੱਥੇ ਹੁੰਦੇ ਰਹਿੰਦੇ ਨੇ। ਬੇਨਤੀ ਹੈ ਭਗਵੰਤ ਮਾਨ ਤੱਕ ਵੀ ਇਹ ਵੀਡੀਓ ਪਹੁੰਚਾਈ ਜਾਵੇ ਕਿ ਆ ਬੱਤੀਆਂ ਲੱਗਿਆਂ ਨੂੰ ਬਹੁਤ ਸਮਾਂ ਹੋ ਚੁੱਕਿਆ, ਇਸ ਬੱਤੀਆਂ ਨੂੰ ਚਾਲੂ ਕੀਤਾ ਜਾਵੇ। ਇਹ ਜਿਹੜਾ ਸਾਹਮਣੇ ਤੁਹਾਨੂੰ ਦਿਖਾ ਰਿਹਾ ਉਧਰ, ਉਹ ਰਾਹ ਬੰਦ ਕੀਤਾ ਹੋਇਆ, ਕਿਉਂਕਿ ਉਹ ਇੱਧਰ ਮੌੜ ਨੂੰ ਜਾਂਦਾ, ਮੌੜ ਤਲਵੰਡੀ ਨੂੰ ਰਾਹ ਸਿੱਧਾ ਜਾਂਦਾ ਇੱਧਰਲੇ ਪਾਸੇ। ਤੇ ਪਹਿਲਾਂ ਇੱਧਰੋਂ ਦੀ ਗੱਡੀਆਂ ਮੁੜਦੀਆਂ ਸੀ ਸਾਰੀਆਂ ਮੌੜ ਨੂੰ। ਐਕਸੀਡੈਂਟ ਦਾ ਕਾਰਨ ਸੀ ਕਿ ਐਕਸੀਡੈਂਟ ਹੁੰਦੇ ਆ ਜੀ, ਮੋਟਰਸਾਈਕਲ ਇੱਧਰ ਲੰਘਦੇ ਆ ਜੀ। ਮਤਲਬ ਵੀਡੀਓ ਪਵਾ ਪਵਾ ਬਹੁਤ ਲੋਕਾਂ ਨੇ ਇਹ ਰਸਤਾ ਇੱਥੋਂ ਬੰਦ ਕਰਾ ਦਿੱਤਾ। ਇਹ ਸਾਰਾ ਰਸਤਾ ਬੰਦ ਹੋ ਗਿਆ। ਹੁਣ ਵੀ ਜਾਣਾ ਤਾਂ ਕਈਆਂ ਨੇ ਮੌੜ ਹੈ, ਤਾਂ ਉਹ ਕੀ ਕਰਦੇ ਨੇ, ਉਹ ਸਾਹਮਣੇ ਟੀ ਪੁਆਇੰਟ ਤੋਂ ਘੁੰਮ ਕੇ ਆਉਂਦੇ ਨੇ ਸਾਰੇ ਜਣੇ। ਵੱਡੇ ਵੱਡੇ ਟਿੱਪਰ ਲਾ ਲਓ, ਘੋੜੇ ਲਾ ਲਓ, ਬੱਸਾਂ ਲਾ ਲਓ, ਬੱਸ ਸਟੈਂਡ ਤੋਂ ਨਿਕਲਦੀਆਂ ਨੇ, ਗੱਡੀਆਂ ਲਾ ਲਓ ਛੋਟੀਆਂ, ਚਾਹੇ ਮੋਟਰਸਾਈਕਲ ਆ, ਜਿਨ੍ਹਾਂ ਨੇ ਮੌੜ ਕੰਨੀ ਜਾਣਾ, ਉਹ ਸਾਹਮਣੇ ਟੀ ਪੁਆਇੰਟ ਤੋਂ ਲੈ ਕੇ ਆਉਂਦੇ ਨੇ। ਉੱਥੇ ਵੀ ਹਮੇਸ਼ਾ ਜਿਹੜਾ ਲੜਾਈ ਦਾ ਮਾਹੌਲ ਬਣਿਆ ਰਹਿੰਦਾ, ਲੜਾਈਆਂ ਵੀ ਬਹੁਤ ਹੁੰਦੀਆਂ ਨੇ, ਐਕਸੀਡੈਂਟ ਬਹੁਤ ਹੁੰਦੇ ਨੇ, ਕਿਉਂਕਿ ਉਹ ਉੱਥੋਂ ਗੱਡੀਆਂ ਮੁੜਦੀਆਂ ਨੇ ਸਾਰੀਆਂ। ਉਹ ਸਾਹਮਣੇ ਵੀ ਦੇਖ ਰਹੇ ਹੋ, ਗੱਡੀ ਹੈ ਜਿਹੜੀ ਉੱਥੋਂ ਮੁੜਦੀ ਹੈ ਟੀ ਪੁਆਇੰਟ ਤੋਂ। ਕਿ ਜਿਹੜੀਆਂ ਇਹ ਬੱਤੀਆਂ ਮੌੜ ਚੌਂਕ ਤੇ ਇੱਥੇ ਲੱਗੀਆਂ ਹੋਈਆਂ ਨੇ, ਇਹ ਵੀ ਚਾਲੂ ਕੀਤੀਆਂ ਜਾਣ। ਇੱਕ ਟੀ ਪੁਆਇੰਟ ਤੇ ਵੀ ਬੱਤੀਆਂ ਲਾਈ ਜਾਣ, ਇੱਕ ਉਸ ਤੋਂ ਜਿਹੜਾ ਅਗਲਾ ਚੁਰਸਤਾ ਹੈਗਾ ਕਿ ਉੱਥੇ ਵੀ ਬੱਤੀਆਂ ਲਾਈਆਂ ਜਾਣ, ਤਾਂ ਜੋ ਲੋਕਾਂ ਨੂੰ ਮੁਸ਼ਕਲਾਂ ਨਾ ਆਉਣ, ਲੜਾਈ ਦਾ ਕਾਰਨ ਨਾ ਬਣੇ, ਐਕਸੀਡੈਂਟ ਨਾ ਹੋਣ। ਕਿ ਐਕਸੀਡੈਂਟ ਅਗਰ ਘਟਾਉਣੇ ਨੇ ਤਾਂ ਜੋ ਬੱਤੀਆਂ ਲੱਗੀਆਂ ਹੋਈਆਂ ਨੇ, ਇਹਨਾਂ ਨੂੰ ਚਾਲੂ ਕਰਨਾ ਚਾਹੀਦਾ ਜਲਦੀ। ਕਿ ਆਹ ਰਾਹ ਪਹਿਲਾਂ ਬੰਦ ਕਰਾ ਦਿੱਤਾ, ਹੁਣ ਜਿਨ੍ਹਾਂ ਨੇ ਮੁੜਨਾ ਉਹ ਸਾਹਮਣੇ ਟੀ ਪੁਆਇੰਟ ਤੋਂ ਮੁੜਦੇ ਆ, ਉੱਥੇ ਫਿਰ ਬਥੇਰੇ ਐਕਸੀਡੈਂਟ ਹੁੰਦੇ ਨੇ, ਕਈ ਤਾਂ ਵਿਚਾਰੇ ਇਸ ਦੁਨੀਆ ਤੋਂ ਚਲੇ ਜਾਂਦੇ ਨੇ ਨਾ ਕਸੂਰ ਹੁੰਦੇ ਹੋਏ ਵੀ, ਕਿਉਂ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦਾ, ਗੱਡੀਆਂ ਵਿੱਚ ਵੱਜਦੀਆਂ ਨੇ। ਵੀ ਲੋਕ ਚਾਹੁੰਦੇ ਨੇ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਕਿ ਆਹ ਜਿਹੜੀਆਂ ਬੱਤੀਆਂ ਲਾਈਆਂ ਹੋਈਆਂ ਨੇ, ਬਹੁਤ ਲੰਮਾ ਸਮਾਂ ਹੋ ਚੁੱਕਿਆ ਕਿ ਇਹ ਚੱਲ ਜਾਣ, ਕਿ ਲੋਕ ਬੱਤੀਆਂ ਦੇ ਸਹਾਰੇ ਜਿੱਧਰ ਨੂੰ ਜਿੱਧਰ ਮੈਂ ਮੁੜਨਾ, ਟਾਈਮ ਸੈੱਟ ਹੋ ਜਾਂਦਾ। ਜਿਵੇਂ ਬਠਿੰਡੇ ਵੀ ਲੱਗੀਆਂ ਹੋਈਆਂ ਨੇ, ਕਿ ਰਾਮਪੁਰਾ ਫੂਲ ਦੇ ਵਿੱਚ ਵੀ ਇਹ ਬੱਤੀਆਂ ਚਾਲੂ ਕੀਤੀਆਂ ਜਾਣ, ਜਿਨ੍ਹਾਂ ਨੇ ਮੌੜ ਨੂੰ ਜਾਣਾ ਸਿੱਧਾ ਤਾਂ ਆਸਾਨੀ ਦੇ ਨਾਲ ਬੱਤੀਆਂ ਦੇ ਹਿਸਾਬ ਨਾਲ ਜਾ ਵਗ ਜਾ ਕਰੇ, ਐਕਸੀਡੈਂਟ ਘਟ ਜਾਣਗੇ, ਮੌਤਾਂ ਘਟ ਜਾਣਗੀਆਂ। ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰ ਜਾਂਦੇ ਨੇ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਮੁੜ ਕੇ ਧਰਨੇ ਲੱਗਦੇ ਨੇ, ਇਨਸਾਫ ਨਹੀਂ ਮਿਲਦਾ। ਉਹ ਵੀ ਅਗਲਾ ਜਿਹੜਾ ਚੜ੍ਹਾ ਕੇ ਗੱਡੀ ਲੰਘ ਜਾਂਦਾ, ਭੱਜ ਜਾਂਦਾ ਉਹ ਵੀ ਡਰਾਈਵਰ ਵਿਚਾਰਾ। ਉਹ ਹੁਣ ਕੀ ਹੱਲ ਹੈ ਨਹੀਂ ਕੋਈ, ਉਹ ਟ੍ਰੈਫਿਕ ਇੰਨੀ ਜ਼ਿਆਦਾ ਗੀ।
ਤਾਂ ਇਹ ਹਾਲ ਆ ਜੀ ਰਾਮਪੁਰਾ ਫੂਲ ਨੈਸ਼ਨਲ ਹਾਈਵੇ। ਇਹਦੇ ਨਾਲ ਪੁਲ ਦੇ ਆਪਾਂ ਪਰਲੇ ਪਾਸੇ ਜਦੋਂ ਪੁਲ ਉਤਰਾਂਗੇ, ਉਹ ਸਾਹਮਣੇ ਵੀ ਉੱਥੋਂ ਘੁੰਮਦੇ ਆਪਾਂ ਜਦੋਂ ਸਟੈਲਕੋ ਵਾਲੇ ਪਾਸੇ ਨੂੰ, ਦੋਨਾਂ ਪਾਸੇ, ਇੱਕ ਤਾਂ ਪਾਸੇ ਸਰਵਿਸ ਰੋਡ ਬਣਦੀ ਪਈ ਹੈ ਬਹੁਤ ਟਾਈਮ ਦੀ, ਉਹ ਦੂਜੇ ਪਾਸੇ ਜਿੱਧਰ ਘੁੰਮਦੇ ਆ ਨਾਲ ਸਰਵਿਸ ਰੋਡ ਨੂੰ ਆਉਂਦੇ ਆ, ਉੱਥੇ ਵੀ ਐਕਸੀਡੈਂਟ ਦਾ ਕਾਰਨ, ਕਿਉਂਕਿ ਉੱਥੇ ਵੀ ਕੋਈ ਬੱਤੀ ਨਹੀਂ, ਸਾਰੇ ਗੱਡੀਆਂ ਗੁੱਡੀਆਂ ਘੁਮਾਉਂਦੇ ਨੇ ਆਪਦੀਆਂ, ਉਹ ਥੱਲੇ ਦੀ ਪੁਲ ਦੇ ਨੀਚੇ ਦੀ ਆਉਣਾ ਪੈਂਦਾ, ਤਾਂ ਉੱਥੇ ਵੀ ਹਮੇਸ਼ਾ ਲੜਾਈ ਦਾ ਕਾਰਨ, ਐਕਸੀਡੈਂਟ ਕਿੰਨੇ ਹੋਏ ਨੇ ਪਿੱਛੇ। ਮਤਲਬ ਬਹੁਤ ਘੱਟ ਦਿਨ ਪੈਂਦੇ ਨੇ, ਇੱਕ ਅੱਧਾ ਦਿਨ, ਦੋ ਦਿਨ ਮਸਾਂ ਪੈਂਦੇ ਹੋਣਗੇ ਕਿ ਗੱਡੀਆਂ ਮੋਟਰਸਾਈਕਲ ਆਪਸ ਦੇ ਵਿੱਚ ਜਿਹੜੇ ਵੱਜਦੇ ਰਹਿੰਦੇ ਨੇ। ਸੋ ਇਹ ਬੱਤੀਆਂ ਨੂੰ ਚਲਾਉਣ ਸੰਬੰਧੀ ਵੀਡੀਓ ਬਣਾਈ ਗਈ ਹੈ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਕਿ ਜਿਹੜੀਆਂ ਬੱਤੀਆਂ ਲੱਗੀਆਂ ਹੋਈਆਂ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਚਾਲੂ ਕੀਤਾ ਜਾਵੇ।